ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ। ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਹੈਗੀ ਅ, ਅ, ਲਿਖ ਕੇ ਸਾਨੂੰ ਆਇਆ ਸੀਗਾ ਪੁਲਿਸ ਹੈਲਪ ਵਾਸਤੇ ਕਿ ਇਹਨਾਂ ਦੀ ਜਿਹੜੀ ਅ, ਜਿਹੜੀ ਅ, ਵਿਭਾਗ ਦੀ ਜਿਹੜੀ ਲੈਂਡ ਹੈਗੀ ਅ, ਉਹਦੇ 'ਚ ਇਨਕਰੋਚਮੈਂਟ ਜਿਹੜਾ ਹੋਇਆ, ਉਹਦੇ ਵਾਸਤੇ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ। ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ।
ਇਸ ਤੋਂ ਪਹਿਲਾਂ ਵੀ ਘਰਾਂ 'ਚ ਕਾਰਵਾਈ ਕੀਤੀ ਗਈ ਇੱਥੇ ਇੱਥੇ ਜਗ੍ਹਾ 'ਚ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਅ, ਸਾਨੂੰ ਪੁਲਿਸ ਹੈਲਪ ਵਾਸਤੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਹੈਲਪ ਪ੍ਰੋਵਾਈਡ ਕਰਾਂਗੇ।
ਕਿੱਦਾਂ ਦਾ ਨਸ਼ਾ?
ਕਾਫੀ ਵੱਡਾ ਘਰ ਬਣਾਇਆ ਸੀ ਕਹਿੰਦੇ, ਕਾਫੀ ਵੱਡਾ ਕਹਿੰਦੇ ਘਰ ਬਣਾਇਆ, ਸਵੀਮਿੰਗ ਪੂਲ ਵਗੈਰਾ ਬਣਾਇਆ।
ਦੇਖ ਸਕਦੇ ਹੋ ਤੁਸੀਂ ਜੀ, this is ਤੁਹਾਡੇ ਸਾਹਮਣੇ।
ਠੀਕ ਹੈ।
ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ। ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਹੈਗੀ ਅ, ਅ, ਲਿਖ ਕੇ ਸਾਨੂੰ ਆਇਆ ਸੀਗਾ ਪੁਲਿਸ ਹੈਲਪ ਵਾਸਤੇ ਕਿ ਇਹਨਾਂ ਦੀ ਜਿਹੜੀ ਅ, ਜਿਹੜੀ ਅ, ਵਿਭਾਗ ਦੀ ਜਿਹੜੀ ਲੈਂਡ ਹੈਗੀ ਅ, ਉਹਦੇ 'ਚ ਇਨਕਰੋਚਮੈਂਟ ਜਿਹੜਾ ਹੋਇਆ, ਉਹਦੇ ਵਾਸਤੇ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ। ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ।
ਇਸ ਤੋਂ ਪਹਿਲਾਂ ਵੀ ਘਰਾਂ 'ਚ ਕਾਰਵਾਈ ਕੀਤੀ ਗਈ ਇੱਥੇ ਇੱਥੇ ਜਗ੍ਹਾ 'ਚ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਅ, ਸਾਨੂੰ ਪੁਲਿਸ ਹੈਲਪ ਵਾਸਤੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਹੈਲਪ ਪ੍ਰੋਵਾਈਡ ਕਰਾਂਗੇ।
ਕਾਫੀ ਵੱਡਾ ਘਰ ਬਣਾਇਆ ਸੀ ਕਹਿੰਦੇ, ਕਾਫੀ ਵੱਡਾ ਕਹਿੰਦੇ ਘਰ ਬਣਾਇਆ, ਸਵੀਮਿੰਗ ਪੂਲ ਵਗੈਰਾ ਬਣਾਇਆ।
ਕਿੱਦਾਂ ਦਾ ਨਸ਼ਾ?
ਦੇਖ ਸਕਦੇ ਹੋ ਤੁਸੀਂ ਜੀ, this is ਤੁਹਾਡੇ ਸਾਹਮਣੇ।
ਠੀਕ ਹੈ।
ਆ ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ।
ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ। ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਹੈਗੀ ਅ, ਅ, ਲਿਖ ਕੇ ਸਾਨੂੰ ਆਇਆ ਸੀਗਾ police ਹੈਲਪ ਵਾਸਤੇ ਕਿ ਇਹਨਾਂ ਦੀ ਜਿਹੜੀ ਅ, ਜਿਹੜੀ ਅ, ਵਿਭਾਗ ਦੀ ਜਿਹੜੀ ਲੈਂਡ ਹੈਗੀ, ਅ, ਉਹਦੇ 'ਚ ਇਨਕਰੋਚਮੈਂਟ ਜਿਹੜਾ ਹੋਇਆ, ਉਹਦੇ ਵਾਸਤੇ police ਹੈਲਪ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਆ। ਜਿਹੜਾ ਜਦੋਂ ਅਸੀਂ ਇਹਦਾ ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨ ਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ।
ਇਸ ਤੋਂ ਪਹਿਲਾਂ ਵੀ ਘਰਾਂ 'ਚ ਕਾਰਵਾਈ ਕੀਤੀ ਗਈ ਇੱਥੇ ਇੱਥੇ ਜਗ੍ਹਾ 'ਚ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਅ, ਸਾਨੂੰ ਪੁਲਿਸ ਹੈਲਪ ਵਾਸਤੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਹੈਲਪ ਪ੍ਰੋਵਾਈਡ ਕਰਾਂਗੇ।
ਕਿੱਦਾਂ ਦਾ ਨਸ਼ਾ?
ਹਾਂ, ਕਾਫੀ ਵੱਡਾ ਘਰ ਬਣਿਆ ਸੀ ਕਹਿੰਦੇ, ਇਸ ਵਾਰੀ ਕਾਫੀ ਵੱਡਾ ਕਹਿੰਦੇ ਘਰ ਬਣਿਆ, ਸਵੀਮਿੰਗ ਪੂਲ ਵਗੈਰਾ ਬਣਿਆ।
ਦੇਖ ਸਕਦੇ ਹੋ ਤੁਸੀਂ ਜੀ, this is ਤੁਹਾਡੇ ਸਾਹਮਣੇ।
ਠੀਕ ਹੈ।